ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ, ਇੱਥੋਂ ਦੀ ਟੀਮ ਦਾ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਬਹੁਤ ਹੀ ਵਧੀਆ ਮਣਕੇ ਨਾਲ ਮਣਕਾ ਪਰੋਇਆ। ਬੜਾ ਵਧੀਆ ਪ੍ਰਬੰਧ, ਤੁਹਾਨੂੰ ਦੇਵੀ ਜੀ ਨੇ ਵੀ ਦੱਸਿਆ ਕਿ ਬਹੁਤ ਵਧੀਆ ਕਿ ਇਹੋ ਜਿਹੇ ਟੂਰਨਾਮੈਂਟ ਕਿਤੇ ਦੇਖਣ ਨੂੰ ਮਿਲਦੇ ਨੇ। ਅੱਜ ਬਰਗਾੜੀ ਦੀਆਂ ਖੇਡਾਂ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਧੁੱਪ। ਚੱਲ ਓਏ ਜਵਾਨਾ, ਇੱਕ ਪਾਲਾ, ਇੱਕ ਧਨਵੰਤ, ਇੱਕ ਬੰਨੇ ਜਲੰਧਰ, ਇੱਕ ਬੰਨੇ ਮੋਗਾ, ਹੋ ਗਿਆ ਮੁਕਾਬਲਾ। ਆਓ ਦੇਖਦੇ ਹਾਂ ਵੀ ਆਹਾ, ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ ਤੇ ਟਿਕਟਾਂ ਦੋ ਲੈ ਲਈਂ। ਇਸ ਸਮੇਂ ਫਿਰ ਬੜਾ ਬਰਾਬਰ ਕਿ ਫੁੱਲਾਂ ਵਿੱਚੋਂ ਫੁੱਲ ਜਿਵੇਂ ਹੈ ਗੁਲਾਬ ਦਾ, ਵੱਖਰਾ ਹੀ ਰੂਪ ਮੇਰੇ ਰੰਗਲੇ ਪੰਜਾਬ ਦਾ, ਜਿੱਥੇ ਵਸਦੀਆਂ ਅੱਲ੍ਹੜ ਮੁਟਿਆਰਾਂ ਤੇ ਸ਼ੌਕੀਨ ਗੱਭਰੂ, ਘੁਲਦੇ ਨੇ ਘੋਲਾਂ ਤੇ ਖੇਡਣ ਕਬੱਡੀਆਂ, ਖੇਡ ਖੇਡ ਮੱਲਾਂ ਮਾਰਦੇ ਨੇ ਵੱਡੀਆਂ। ਅੱਜ ਦੇਖਦੇ ਆਂ, ਇਸ ਸਮੇਂ ਕਬੱਡੀ ਪੈਂਦੀ ਹੈ। ਦਰਸ਼ਕ ਵੀਰਾਂ ਦਾ ਬੇਸ਼ੁਮਾਰ ਇਕੱਠ, ਇਧਰੋਂ ਸਿੱਖ ਸਰਦਾਰ, ਵਾਹ, ਕੱਛ ਕੰਘਾ ਕਿਰਪਾਨ ਕੜਾ, ਲੱਖਾਂ ਵਿੱਚ ਦਿਸ ਪੈਂਦਾ। ਇੱਕ ਸਿੰਘ ਸਰਦਾਰ ਖੜ੍ਹਾ, ਸਿੰਘ ਸਰਦਾਰ ਦਾ ਜੱਫਾ ਸੀ, ਪਰ ਪੁਆਇੰਟ ਇਧਰੋਂ ਫੇਰ ਧਨਵੰਤ ਨੇ ਕਬੱਡੀ ਪਾ ਦਿੱਤੀ ਹੈ। ਰਸੂਲਪੁਰ ਆ ਗਿਆ ਜੀ, ਸਾਈਡ ਤੇ ਹੋ ਕੇ ਬੈਠ ਜਾਓ। ਉਧਰ ਕੰਤੇ ਵਰਗੇ ਆ ਗਏ ਨੇ ਅੰਤਰਰਾਸ਼ਟਰੀ ਖਿਡਾਰੀ ਰਸੂਲਪੁਰ ਦੀ ਧਰਤੀ, ਕਾਲੂ ਰਸੂਲਪੁਰ ਵਾਲੇ। ਤੇ ਲਾ, ਆਹਾ ਹਾ, ਇਹ ਆ ਪਾਲਾ, ਅੰਤਰਰਾਸ਼ਟਰੀ ਖਿਡਾਰੀ ਆ ਨੌਜਵਾਨ, ਜਿਹਦੇ ਨਾਲ ਹੱਥ ਜੁੜੇ ਸੀ, ਜੋ ਅਕੈਡਮੀਆਂ ਉਹਨਾਂ ਦੇ ਵਿੱਚੋਂ ਬਹੁਤ ਵਧੀਆ, ਬੜਾ ਹਜੇ ਵੀ ਵਰਤਾਵਾ ਬਹੁਤ ਵਧੀਆ ਕਿ ਇਸੇ ਤਰ੍ਹਾਂ ਪ੍ਰਮਾਤਮਾ ਬਣਾਈ ਰੱਖੇ। ਔਰ ਬਹੁਤ ਵਧੀਆ ਬਠਿੰਡੇ ਦੇ ਵਿੱਚ ਮਾਣਯੋਗ ਸ਼ਖਸੀਅਤਾਂ ਬਾਬਾ ਹਰਪ੍ਰੀਤ ਕਮਾਲੂ ਤੇ ਮਦਨ ਲਾਲ ਜੀ, ਔਰ ਬੜਾ ਵਧੀਆ ਇਹ ਨੌਜਵਾਨਾਂ ਨੂੰ ਤਰਾਸ਼ ਕੇ ਤਿਆਰ ਕਰਦੇ ਨੇ, ਬਠਿੰਡੇ ਜ਼ਿਲ੍ਹੇ ਦਾ ਨਾਂ ਉੱਚਾ ਕਰਦੇ ਨੇ ਕਿ ਜਿਨ੍ਹਾਂ ਨੇ ਕਾਫੀ ਖਿਡਾਰੀਆਂ ਦੀ ਜ਼ਿੰਦਗੀ ਬਦਲੀ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਇਹਨਾਂ ਦਾ। ਇੱਥੇ ਪਹੁੰਚਣ ਤੇ ਅਸੀਂ ਸਾਰੇ ਸਮੁੱਚੇ ਕਲੱਬ ਵੱਲੋਂ, ਦਰਸ਼ਕ ਵੀਰ ਤੇ ਖਿਡਾਰੀ ਵੀਰਾਂ ਵੱਲੋਂ ਸਰਦਾਰ ਮੇਜਰ ਸਿੰਘ ਜੀ ਭਲੂਰ ਜੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇੱਥੇ ਆਉਣ ਤੇ ਉਹਨਾਂ ਨੂੰ ਜੀਓ ਆਖਦੇ ਹਾਂ ਵੀ ਪਾਲਾ ਐਨ ਬਿਲਕੁਲ ਹੰਧਿਆਂ ਵਿਚਕਾਰ, ਬਿਲਕੁਲ ਆਹਾ ਹਾ, ਇੱਕ ਧਨਵੰਤ ਤੇ ਇੱਕ ਪਾਲਾ। ਹੈਲੋ, ਹਾਂਜੀ। ਗਾਂਹ ਨੂੰ ਕੀ ਪਤਾ ਹੈ ਸੱਜਣਾ, ਕੱਲ੍ਹ ਸੁਬ੍ਹਾ ਨੂੰ ਯਾਰ ਪਤਾ ਨਹੀਂ ਕੀ ਹੋਣਾ ਹੈ, ਮੌਜ ਮਸਤੀਆਂ ਮਾਰ ਪਤਾ ਨਹੀਂ ਕੀ ਹੋਣਾ ਹੈ।